ਦੋਸਤੋ, ਇਹ ਗੱਡੀ ਆਈ ਹੈ ਜੀ ਸਾਡੀ ਹੋਮ ਮਿਕਸ ਫੀਡ, ਜਿਹੜੀ ਅਸੀਂ ਆਪਦੇ ਫਾਰਮੂਲੇ ਦੇ ਤੇ ਆਪਣੇ ਪਸ਼ੂਆਂ ਦੀ ਰਿਕੁਆਇਰਮੈਂਟ ਦੇ ਹਿਸਾਬ ਨਾਲ ਸ਼੍ਰੀ ਕ੍ਰਿਸ਼ਨਾ ਕਿਰਪਾ ਡਬਲਾਨ ਫੈਕਟਰੀ ਪਟਿਆਲੇ ਤੋਂ ਤਿਆਰ ਕਰਵਾਉਂਦੇ ਹਾਂ, ਜਿਹੜੀ ਨੀਅਰ ਰੱਖੜਾ ਸ਼ੂਗਰ ਮਿਲ ਦੇ ਕੋਲ ਹੈ ਜੀ ਇਹ ਫੈਕਟਰੀ, ਤੇ ਮਸ਼ਹੂਰ ਹੈ ਸ਼ੈਂਕੀ ਦੀ ਫੀਡ ਫੈਕਟਰੀ ਦੇ ਨਾਮ ਤੋਂ। ਅਸੀਂ ਪਿਛਲੇ ਦਸ ਸਾਲ ਤੋਂ ਇਸ ਕੰਪਨੀ ਫੈਕਟਰੀ ਨਾਲ ਵੀ ਜੁੜੇ ਹਾਂ। ਬਹੁਤ ਵਧੀਆ ਭਰੋਸੇ ਦਾ ਮਾਲ, ਚਾਹੇ ਆਪ ਜਾ ਕੇ ਬਣਵਾਓ, ਚਾਹੇ ਫੋਨ 'ਤੇ ਮੰਗਾ ਲਓ, ਕੁਆਲਿਟੀ ਦੇ ਵਿੱਚ ਕੋਈ ਫਰਕ ਨਹੀਂ ਆਉਂਦਾ। ਘਰੇ ਪਹੁੰਚ ਹੁੰਦੀ ਹੈ ਜੀ ਫੀਡ, ਲੇਬਰ ਘਰੇ ਆ ਕੇ ਜੋੜ ਕੇ ਜਾਂਦੀ ਹੈ। ਬਹੁਤ ਵਧੀਆ ਫੈਸਿਲਿਟੀ ਮਿਲਦੀ ਹੈ, ਸਰਵਿਸ ਬਹੁਤ ਸੁਪਰ ਹੈ ਇਹਨਾਂ ਦੀ। ਜਿਹੜਾ ਫਾਰਮੂਲਾ ਮੌਕੇ ਦਾ ਰੇਟ ਲੱਗੂਗਾ ਜੀ ਅੱਜ, ਜੇ ਘੱਟ ਤਾਂ ਘੱਟ ਰੇਟ, ਵੱਧ ਤਾਂ ਵੱਧ ਮਾਲ ਮਿਲਦਾ। ਇਹ ਫੀਡ ਸਾਨੂੰ ਟੋਪ ਦਾ ਫੀਡ ਪੂਰੇ ਵਧੀਆ ਫਾਰਮੂਲੇ ਦਾ ਬਣਾ ਕੇ ਚੌਂਤੀ, ਪੈਂਤੀ, ਛੱਤੀ ਐਸੇ ਦੇ ਕਰਕੇ ਕੁਆਂਟਲ ਘਰੇ ਪਹੁੰਚ ਹੁੰਦੀ ਹੈ ਅਤੇ ਬੜਾ ਸੋਹਣਾ ਰਿਜ਼ਲਟ ਮਿਲਦਾ ਇਹਦਾ। ਬਹੁਤ ਟੋਪ ਦਾ ਰਿਜ਼ਲਟ ਜਿਹੜਾ ਸਾਨੂੰ ਮਿਲ ਰਿਹਾ।